ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਜ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਆਇਆ ਤੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਸਿਰ ਮੱਥੇ ਕਬੂਲਿਆ ਦੀ ਸੰਗਤਾਂ ਦਾ ਹੁਕਮ ਹੈ ਪਰਵਾਹ ਨਹੀਂ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਇਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ 'ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਵਾ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਖਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਾਂ ਵਾ ਹੋ ਲੜਨਗੇ ਤੇ ਬਾਕੀ ਇਹ ਵਾ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ 'ਚ ਨੌਜਵਾਨੀ ਨਸ਼ਿਆਂ ਦੀ ਦਲਦਲ 'ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਕਿਉਂਕਿ ਭਾਈ ਸਾਹਿਬ ਹੁਣ ਅਸਿਰ ਆਜ਼ ਸਿਰਫ ਉਹ ਨਏ ਕਿ ਧਰਮ ਦੇ ਗੱਲ ਕਰਨੀ ਆ ਕੇ ਪਾਰਟੀ ਵੱਲੋਂ ਨਹੀਂ ਲੜਨੀ ਹੈਗੀ। ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਤੇ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ ਵਾ। ਇਹ ਤੇ ਜਿਹੜਾ ਹੁਣ ਸਮਾ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਂਦੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚ ਆਉਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਜ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਆਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਨ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਖਦੂਰ ਸਾਹਿ ਲੜਨਗੇ ਤੇ ਬਾਕੀ ਇਹ ਬਾਬੇ ਸੰਗਤਾਂ ਨੂੰ ਮੇਰੀ اپੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ اپੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੂੰ ਜਵਾਨੀ ਨੂੰ ਬਚਾਇਆ ਜਾ ਸਕੇ ਜਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋੜਨ ਲਈ ਹੈ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਜੋੜ ਲਈ ਸ਼ਾਮਿਲ ਕਰੋ ਗੱਲੇ ਭਾਈ ਸਾਹਿਬ ਜੀ ਬਸ ਬਾਕੀ ਜਿਹੜੇ ਜਿਹੜੇ ਬਰਤਲ ਕਾਲੀਦਨ ਦੇ ਆ ਤੁਸੀਂ ਉਮੀਦਾਂ ਦੇ ਲਾ ਰਹੇ ਆ ਬਾਦ ਸਾਹਿਬ ਜੀ ਆਪਣਾ ਵਾਪਸ ਲੈ ਸਕਦੇ ਆ ਭਾਈ ਸਾਹਿਬ ਮੈਂ ਤੁਹਾਨੂੰ ਕਿਹਾ ਵੀ ਨਹੀਂ ਇਹੋ ਜਿਹੇ ਜਿਹੜੇ ਸਵਾਲ ਜਾਵਾ ਨਾ ਕੱਲ ਆਉਣਗੇ ਇਹਨਾਂ ਪਗਾਂ ਸਿਰਫ ਐਲਾਨ ਹੀ ਕਰਨਾ ਸੀ ਇਹ ਕਾਲੀਦਨ ਕੱਲ ਜੀ ਫਿਰ ਨਾਲ ਬਣਦਾ ਨਹੀਂ ਨਹੀਂ ਹਸਤੇ ਸੋਚਣਾ ਸਾਨੂੰ ਇਹਦਾ ਕੀ ਸਵਾਲ ਆ ਕਿ ਤਿੰਨ ਚਾਰ ਕਾਲੀਦਨ ਜਿਹੜੇ ਮੈਦਾਨ ਦੇ ਪੁੱਤਰ ਨੇ ਕੀ ਉਹ ਕਨੂਰ ਸਾਹਿਬ ਤੋਂ ਆਪਣੇ ਉਮੀਦਵਾਰ ਹਟਾ ਸਕਦੇ ਇਹ ਕੋਈ ਇਹ ਤੇ ਉਹਨਾਂ ਪੰਥਕ ਪਾਰਟੀਆਂ ਇਹ ਪੰਥਕ ਉਹਨਾਂ ਨੂੰ ਪਤਾ ਹੈ ਕਿਉਂਕਿ ਭਾਈ ਸਾਹਿਬ ਉਹਨਾਂ ਸਿਰਫ ਆਜ਼ਾਦ ਚੋਣ ਲੜਨੀ ਹੈਗੀ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੇ ਹੀ ਗੱਲ ਕਰਨੀ ਆ ਕੇ ਪਾਰਟੀ ਵੱਲੋਂ ਨਹੀਂ ਲੜਨੀ ਹੈਗੀ ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰ ਲਈ ਆਏ ਤੇ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ ਵਾ ਇਹ ਤੇ ਜਿਹੜਾ ਹੁਣ ਸਮਾਂ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਕਿਉਂਕਿ ਪੰਥ ਦਾ ਹੀ ਉਹਨਾਂ ਨੇ ਪ੍ਰਚਾਰ ਕਰਨਾ ਵਾ ਤੇ ਮਤਲਬ ਪੰਥ ਨੂੰ ਯੋਗ ਨੌਜਵਾਨੀ ਪੰਜਾਬ ਦੀ ਨੂੰ ਬਚਾਉਣਾ ਚਾਹੁੰਦੇ ਆ ਵਗੇ ਵਗੇ ਰਾਤੇ ਚੱਲੇ ਹੀ ਉਹ ਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਚੋਂ ਅੰਮ੍ਰਿਤ ਛਕਾਉਣਗੇ ਬਸ ਇਹੀ ਉਹਨਾਂ ਦਾ ਮਸਲਾ ਸੀ ਕਿ ਮੈਂ ਨੌਜਵਾਨੀ ਨੂੰ ਸਹੀ ਸਲਾਮਤ ਦੇਖਣਾ ਚਾਹੁੰਨਾ ਪੰਜਾਬ ਵਿੱਚ ਠੀਕ ਹੈ